ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਤਿਹਾਸਿਕ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਵਾਹਿਗੁਰੂ ਜਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣਦੇ ਹਾਂ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਇਤਿਹਾਸ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ, ਸਥਾਨ ਅਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ, ਪੰਜਾਬ, ਭਾਰਤ ਵਿੱਚ ਸਥਿਤ ਹੈ। ਇਹ ਸਿੱਖ ਕੌਮ ਦਾ ਮਹਾਨ ਸਥਾਨ ਹੈ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ। ਇਸ ਸਥਾਨ ਤੇ ਇੱਕ ਆਲੀਸ਼ਾਨ ਬਾਗ ਹੋਇਆ ਕਰਦਾ ਸੀ। ਬਹੁਤ ਵਧੀਆ ਪ੍ਰਕਾਰ ਦੇ ਇਸ ਸਥਾਨ ਤੇ ਫੁੱਲ ਲੱਗਿਆ ਕਰਦੇ ਸਨ। ਇਸ ਸਥਾਨ ਤੋਂ ਫੁੱਲਾਂ ਦੀ ਮਾਲਾ ਤਿਆਰ ਕਰਕੇ ਸਤਿਗੁਰੂ ਗੋਬਿੰਦ ਸਿੰਘ ਜੀ ਦੇ ਲਈ ਹਾਜ਼ਰ ਕੀਤੀ ਜਾਂਦੀ ਸੀ ਮਾਤਾ ਜੀਤੋ ਜੀ ਦੁਆਰਾ। ਸੋ ਆਪ ਜੀ ਦਰਸ਼ਨ ਕਰ ਰਹੇ ਉਹਨਾਂ ਦੇ ਇਤਿਹਾਸਿਕ ਸਥਾਨ ਦੇ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਜੀ ਦੇ। ਜਿਸ ਜਗ੍ਹਾ ਉੱਪਰ ਦਰਬਾਰ ਬਣਿਆ ਹੋਇਆ ਹੈ, ਇਸ ਸਥਾਨ ਉੱਪਰ ਜੰਗਾਂ ਯੁੱਧਾਂ ਵੇਲੇ ਸ਼ਹੀਦ ਹੋਏ ਸਿੱਖਾਂ ਦਾ ਸੰਸਕਾਰ ਕੀਤਾ ਜਾਂਦਾ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਆਲੀਸ਼ਾਨ ਦਰਬਾਰ ਦੇ। ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੁਸ਼ੋਭਿਤ ਸਥਾਨ ਹੈ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੁਆਰਾ ਇੱਕ ਸਮੇਂ ਬਹੁਤ ਰੁੱਖ ਹੋਇਆ ਕਰਦੇ ਸਨ। ਬਹੁਤ ਪ੍ਰਕਾਰ ਦੇ ਫੁੱਲਾਂ ਦੇ ਬੂਟੇ ਵੀ ਹੋਇਆ ਕਰਦੇ ਸਨ। ਸਥਾਨਕ ਪਰੰਪਰਾ ਅਨੁਸਾਰ ਜਦੋਂ ਰੁੱਖ ਸੁੱਕ ਗਿਆ ਤਾਂ ਸੰਗਤ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇਹਨਾਂ ਦੁਆਰਾ ਹਰਾ ਕਰਨ ਲਈ ਮਦਦ ਕਰਨ ਲਈ ਕਿਹਾ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਹੋਣਾ ਚਾਹੀਦਾ ਸੀ ਕਿ ਜਦੋਂ ਕੋਈ ਔਰਤ ਜਿਸ ਨੇ ਕਦੇ ਕਿਸੇ ਆਦਮੀ ਨੂੰ ਝਿੜਕਿਆ ਨਹੀਂ ਇੱਥੇ ਆਉਂਦੀ ਹੈ ਤਾਂ ਉਹ ਰੁੱਖ ਹਰਾ ਹੋ ਜਾਵੇਗਾ। ਜਦੋਂ ਅਜਿਹੀ ਔਰਤ ਆਈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸ ਨੂੰ ਪੁੱਛਿਆ ਕਿ ਉਸ ਨੇ ਕਦੇ ਕਿਸੇ ਆਦਮੀ ਨੂੰ ਕਿਉਂ ਨਹੀਂ ਝਿੜਕਿਆ। ਔਰਤ ਨੇ ਆਪਣੀ ਕਹਾਣੀ ਸੁਣਾਈ। ਉਹ ਸੱਤਾਂ ਭੈਣਾਂ ਦਾ ਪਰਿਵਾਰ ਸੀ। ਜਦੋਂ ਉਸ ਦੇ ਪਿਤਾ ਦੀ ਮੌਤ ਹੋ ਗਈ ਤਾਂ ਉਸ ਦੀ ਮਾਂ ਗਰਭਵਤੀ ਸੀ ਅਤੇ ਉਸ ਦੀ ਸਾਰੀ ਜਾਇਦਾਦ ਮੁਗਲ ਅਧਿਕਾਰੀਆਂ ਨੇ ਜ਼ਬਤ ਕਰ ਲਈ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਸ਼ਹੀਦੀ ਬਾਗ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਮੁਗਲ ਹਕੂਮਤ ਦਾ ਬਹੁਤ ਵੱਡਾ ਬੋਲਬਾਲਾ ਸੀ। ਉਸ ਸਮੇਂ ਔਰੰਗਜ਼ੇਬ ਦਿੱਲੀ ਤਖਤ ਤੇ ਬੈਠਾ ਹੋਇਆ ਸੀ ਤੇ ਮੁਗਲ ਹਕੂਮਤ ਵੱਲੋਂ ਸਿੱਖਾਂ ਦੇ ਉੱਪਰ ਬਹੁਤ ਵੱਡੇ ਜ਼ੁਲਮ ਢਾਹ ਰਿਹਾ ਸੀ ਅਤੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ। ਮੁਗਲ ਹਕੂਮਤ ਦੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਹਨਾਂ ਸੱਤਾਂ ਭੈਣਾਂ ਦੇ ਨਾਲ ਕੋਈ ਮਰਦ ਨਹੀਂ ਹੈ, ਇਸ ਲਈ ਇਸ ਪਰਿਵਾਰ ਦੀ ਜਾਇਦਾਦ ਜ਼ਬਤ ਕਰ ਲਈ ਜਾਵੇ ਜਦੋਂ ਤੱਕ ਮਾਂ ਪੁੱਤਰ ਨੂੰ ਜਨਮ ਨਹੀਂ ਦਿੰਦੀ। ਪਰਮਾਤਮਾ ਦੀ ਕਿਰਪਾ ਨਾਲ ਇੱਕ ਪੁੱਤਰ ਦਾ ਜਨਮ ਹੋਇਆ ਤੇ ਪਰਿਵਾਰ ਨੂੰ ਉਹਨਾਂ ਦੀ ਜਾਇਦਾਦ ਵਾਪਸ ਦੇ ਦਿੱਤੀ ਗਈ। ਇਸ ਤੋਂ ਬਾਅਦ ਔਰਤ ਹਮੇਸ਼ਾ ਮਰਦਾਂ ਦਾ ਆਸ਼ੀਰਵਾਦ ਵਜੋਂ ਸਤਿਕਾਰ ਕਰਦੀ ਸੀ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਸ਼ਹੀਦੀ ਬਾਗ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ। ਇਹ ਵੀ ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਸਾਦੀ ਹਾਥੀ ਇਸ ਸਥਾਨ ਤੇ ਰੱਖਿਆ ਜਾਂਦਾ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ, ਜਿਸ ਦਰਬਾਰ ਦੇ ਦਰਸ਼ਨ ਕਰ ਰਹੇ ਹੋ ਉਸ ਸਥਾਨ ਤੇ ਉਸ ਵੇਲੇ ਸ਼ਹੀਦ ਹੋਏ ਸਿੱਖਾਂ ਦਾ ਅੰਤਮ ਸੰਸਕਾਰ ਕੀਤਾ ਜਾਂਦਾ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ।
ਤਾਂ ਜੋ ਹੋਰ ਵੀ ਸਿੱਖ ਸੰਗਤਾਂ ਦਰਸ਼ਨ ਕਰ ਸਕਣ। ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ, ਪਾਤਸ਼ਾਹੀ ਦਸਵੀਂ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਚੱਕ ਨਾਨਕੀ ਦੇ ਕਰ ਰਹੇ ਹੋ ਦਰਸ਼ਨ। ਇਹ ਸਥਾਨ ਦੀ ਕਾਰ ਸੇਵਾ ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਦੇ ਮੁੱਖ ਜਥੇਦਾਰ ਬਾਬਾ ਜੋਗਾ ਸਿੰਘ ਜੀ ਦੁਆਰਾ, ਬਾਬਾ ਗੁਰਦੇਵ ਸਿੰਘ ਜੀ ਦੁਆਰਾ ਚਲਾਈ ਜਾ ਰਹੀ ਹੈ। ਸੋ ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਇਸ ਮਹਾਨ ਪਵਿੱਤਰ ਸਥਾਨ ਤੋਂ ਰੋਜ਼ਾਨਾ ਫੁੱਲ ਤੋੜ ਕੇ ਮਾਤਾ ਜੀਤੋ ਜੀ ਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਫੁੱਲਾਂ ਦੀ ਮਾਲਾ ਅਰਪਣ ਕੀਤੀ ਜਾਂਦੀ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਉਸ ਸ਼ਹੀਦੀ ਬਾਗ ਵਾਲੇ ਸਥਾਨ ਤੇ ਦਰਬਾਰ ਸਾਹਿਬ ਸੁਸ਼ੋਭਿਤ ਹੈ, ਸੁਭਾਏਮਾਨ ਹੈ, ਬਹੁਤ ਹੀ ਆਲੀਸ਼ਾਨ ਇਮਾਰਤ ਹੈ। ਬਾਬਾ ਗੁਰਦੇਵ ਸਿੰਘ ਜੀ ਨੇ ਕਾਰ ਸੇਵਾ ਬਹੁਤ ਹੀ ਆਲੀਸ਼ਾਨ ਕਰਵਾਈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਸਥਾਨ ਦੇ। ਜਿਹੜਾ ਜਿਹੜਾ ਵੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਜਾਂਦਾ ਹੈ, ਕਿਲ੍ਹਾ ਸ਼੍ਰੀ ਆਨੰਦਗੜ੍ਹ ਵਾਲੀ ਸਾਈਡ ਇਹ ਸਥਾਨ ਸੁਸ਼ੋਭਿਤ ਹੈ। ਸੋ ਆਪ ਜੀ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਇਹ ਪਵਿੱਤਰ ਸਥਾਨ ਦੀ ਸਥਾਪਨਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਚੱਕ ਨਾਨਕੀ ਨਗਰ ਵਸਾਇਆ ਤੇ ਉਸ ਸਥਾਨ ਤੇ ਇਹ ਧਾਰਮਿਕ ਸਥਾਨ ਬਹੁਤ ਜ਼ਿਆਦਾ ਸੁਸ਼ੋਭਿਤ ਹਨ। ਸਿੱਖ ਧਰਮ ਦੇ ਸਿਰਮੌਰ ਤਖਤਾਂ ਵਿੱਚੋਂ ਪੰਜ ਤਖਤ, ਪੰਜਾਂ ਤਖਤਾਂ ਵਿੱਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਸੁਸ਼ੋਭਿਤ ਹੈ। ਸੋ ਇਸ ਜਗ੍ਹਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸੋ ਆਪ ਜੀ ਦਰਸ਼ਨ ਕਰ ਰਹੇ ਉਸ ਪਵਿੱਤਰ ਮਹਾਨ ਧਰਤੀ ਸ੍ਰੀ ਅਨੰਦਪੁਰ ਸਾਹਿਬ ਜੀ ਦੇ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।
ਇਤਿਹਾਸ ਕੀ ਹੈ? ਭਾਈ ਬਚਿੱਤਰ ਸਿੰਘ। ਹਾਂਜੀ। ਉਹਨਾਂ ਨੇ ਸ਼ਹੀਦ ਹੱਥ ਮਾਰ ਕੇ ਆ ਇੱਥੇ ਮਾਰੀ ਆ ਹੱਥ।
ਸਵਈਆ ਸੇਵ ਕਰੇ ਕੀ ਭਾਵ ਕੀ ਸੇਵ ਆਤਮਾ ਜੀ ਕੋ ਦਾਨ ਦਇਓ ਨਹੀਂ ਕੋ ਭਲੋ। ਰੋਜ ਰੋਜ ਕੇ ਹੇਤ ਲਾਗ ਦਇਓ ਮਿਸਰ ਜੂਰੋ, ਹੇਤ ਲਾਗ ਦਇਓ ਮਿਸਰ ਜੂਰੋ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਆਥ ਸ੍ਰੀ ਸ਼ਸਤਰ ਨਾਮ ਵਾਲਾ ਪ੍ਰਾਣ ਲਿਖਿਆ ਤੇ ਪਾਤਸ਼ਾਹੀ ਦਸਵੀਂ ਦੋਹਰਾ। ਸੰਗ ਸਰੋਹੀ ਸੈਫ ਤੀਰ ਤੁਬਕ ਤਲਵਾਰ। ਸਤਰਾਂਤ ਤੁਗਮ ਚਾਂਦ ਕਵ ਚਾਂਦ ਕਰ ਕਰੀਐ ਰਸ਼ ਮਾਰ। ਅਸ ਕਿਰਪਾਨ ਅਸ ਕਿਰਪਾਨ ਖੰਡੋ ਗੜਗ ਤੁਬਕ ਤਬਰ ਆਰਤੀ ਪੀਰ। ਦੁਈ ਤਬਰ ਤਲਵਾਰ। ਕਾਲੇ ਤੁਏ ਤੁਈ ਤੇਗ ਆਰਤੀ।